ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਸਿੰਘ ਵਿਰਦੀ ਦਿੱਲੀ ਤੋਂ ਆਇਆ। ਕੱਲ੍ਹ ਹੀ ਪਤਾ ਲੱਗਾ ਸੀ ਗੁਰੂ ਮਹਾਰਾਜ ਦੀ ਕੌਲਾਸਰ ਗੁਰਦੁਆਰੇ ਦੀ ਸੇਵਾ ਸਰੋਵਰ ਚੱਲ ਰਹੀ ਆ। ਮਨ 'ਚ ਉਤਸ਼ਾਹ ਸੀ ਤੇ ਬੜੀ ਭਾਗਾਂ ਨਾਲ ਸੇਵਾ ਮਿਲਦੀ ਹੈ ਤੇ ਇਹ ਸੇਵਾ ਦੇ ਮੌਕਾ ਮਿਲਿਆ ਸੀ। ਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ ਜੋ ਇਸ ਸੇਵਾ ਦੇ ਵਿੱਚ ਸਾਨੂੰ ਆਪਣੇ ਹੱਥੀਂ ਸੇਵਾ ਕਰਨ ਦਾ ਮੌਕਾ ਮਿਲਿਆ ਆ। ਇਹ ਬਹੁਤ ਹੀ ਇੱਕ ਵੱਡੀ ਸੇਵਾ ਆ ਤੇ ਤੁਹਾਡੇ ਚੈਨਲ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਜਿੱਥੇ ਵੀ ਕੋਈ ਕਾਰ ਸੇਵਾ ਚੱਲੇ, ਉੱਥੇ ਵੱਧ ਤੋਂ ਵੱਧ ਕਾਰ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 30 ਤਰੀਕ ਨਵੰਬਰ ਮਹੀਨਾ, ਸ਼ਨੀਵਾਰ, ਗੁਰਦੁਆਰਾ ਬੀਬੀ ਕੌਲਾਂ ਜੀ ਸ੍ਰੀ ਕੌਲਸਰ ਸਾਹਿਬ ਵਿਖੇ ਕਾਰ ਸੇਵਾ ਦਾ ਦੂਸਰਾ ਦਿਨ ਹੈ। ਸਾਨੂੰ ਵੀ ਨਹੀਂ ਸੀ ਆਸ ਵੀ ਕੱਲ੍ਹ ਪਹਿਲੇ ਦਿਨ ਜਿੰਨਾ ਹੀ ਹੋਏਗਾ ਪਰ ਉਤਸ਼ਾਹ, ਪਰ ਸੰਗਤਾਂ ਵਿੱਚ ਅੱਜ ਦੂਜੇ ਦਿਨ ਵੀ ਕੱਲ੍ਹ ਤੋਂ ਵੀ ਵੱਧ ਉਤਸ਼ਾਹ। ਉਸੇ ਤਰ੍ਹਾਂ ਸਾਨੂੰ ਦੋਵਾਂ ਸਾਈਡਾਂ ਤੇ ਟਰਾਲੀਆਂ ਲਾਣੀਆਂ ਪੈ ਰਹੀਆਂ। ਕੱਲ੍ਹ ਤਕਰੀਬਨ 23 ਟਰਾਲੀਆਂ ਭਰ ਕੇ ਗਈਆਂ ਤੇ ਅੱਜ ਵੀ ਹੁਣ ਤੱਕ ਮੈਂ 10 11 ਜਾ ਚੁੱਕੀਆਂ ਨੇ। ਹਜੇ ਦੁਪਹਿਰ ਦਾ 1:30 ਵਜੇ ਹੈ। ਮਤਲਬ ਸੰਗਤਾਂ ਵਿੱਚ ਤੁਸੀਂ ਆਪਣੇ ਕੈਮਰੇ ਰਾਹੀਂ ਵੀ ਦਿਖਾਓਗੇ ਸੰਗਤਾਂ ਨੂੰ, ਅੱਜ ਵੀ ਉਸੇ ਤਰ੍ਹਾਂ ਪੂਰਾ ਉਤਸ਼ਾਹ ਹੈ। ਮੈਂ ਤੇ ਹੈਰਾਨ ਆ ਬਈ ਜਿਹੜੀਆਂ ਕੱਲ੍ਹ ਦੀਆਂ ਵੀਡੀਓ ਤੁਹਾਡੇ PTC ਕਰਕੇ ਜਾਂ ਹੋਰਾਂ ਕਰਕੇ ਗਈਆਂ, ਉਹ ਕੋਈ ਦਿੱਲੀਓਂ ਆ ਗਿਆ, ਕੋਈ ਕਿਹੜੇ ਸ਼ਹਿਰ ਤੋਂ ਆ ਗਿਆ, ਵੀ ਸਾਨੂੰ ਵੀਡੀਓ ਰਾਹੀਂ ਪਤਾ ਲੱਗਾ, ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਤੇ ਅਸੀਂ ਸੋਚਿਆ ਵੀ ਸਾਰੀ ਸੇਵਾ ਸੰਪੂਰਨ ਨਾ ਹੋ ਜੇ। ਅੱਜ ਬਾਹਰ ਦੀਆਂ ਸੰਗਤਾਂ ਵੀ ਹਾਜ਼ਰੀਆਂ ਲਾ ਰਹੀਆਂ, ਬਹੁਤ ਉਤਸ਼ਾਹ ਸੰਗਤਾਂ ਦੇ ਵਿੱਚ ਜੀ।
ਹਾਂਜੀ, ਬਹੁਤ ਬਹੁਤ ਕਰਮਾਂ ਵਾਲੇ ਆ, ਗੁਰੂ ਘਰ ਆਏ ਆ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰਿਆਂ ਨੂੰ ਕਹਿਣਾ ਸਾਰੇ ਆਓ, ਸੇਵਾ ਕਰੋ ਆਣ ਕੇ, ਗੁਰੂ ਘਰ ਆਣ ਕੇ ਵੱਧ ਤੋਂ ਵੱਧ ਸੇਵਾ ਕਰੋ, ਲਾਭ ਉਠਾਓ ਗੁਰੂ ਘਰ ਆਣ ਕੇ। ਹਾਂਜੀ, ਬਹੁਤ ਵੱਡ ਭਾਗਾ, ਸਾਰੀਆਂ ਸੰਗਤਾਂ ਹੀ ਵੱਡਭਾਗੀਆਂ ਨੇ, ਗੁਰੂ ਘਰ ਆਣ ਕੇ ਦਰਸ਼ਨ ਕਰ ਰਹੀਆਂ ਨੇ, ਨਾਲੇ ਸੇਵਾ ਕਰ ਰਹੀਆਂ ਨੇ। ਇਹ ਸਮਾਂ ਬਾਰ-ਬਾਰ ਨਹੀਂ ਮਿਲਣਾ।
ਸੰਗਤ ਨੂੰ ਕੀ ਅਪੀਲ ਕਰਦੇ ਹੋ?
ਸਾਰੀ ਸੰਗਤ ਨੂੰ ਅਪੀਲ ਕਰਦੇ ਕਿ ਸਾਰੀ ਸੰਗਤ ਆਓ ਆਪਣੇ ਘਰਾਂ ਵਿੱਚੋਂ, ਗੁਰੂ ਘਰ ਆਣ ਕੇ ਸੇਵਾ ਕਰੋ, ਲਾਹਾ ਲਓ ਆਣ ਕੇ ਗੁਰੂ ਘਰ ਦਾ। ਇਹ ਸਮਾਂ ਮੁੜ ਕੇ ਮਿਲਣਾ ਨਹੀਂ, ਹੋ ਸਕਦਾ ਕਿ ਜਦੋਂ ਮੁੜ ਕੇ ਕਿਤੇ ਸੇਵਾ ਆਵੇ ਆਪਾਂ ਹੋ ਸਕਦਾ ਉਦੋਂ ਹੋਈਏ ਹੀ ਨਾ।
ਕਿੰਨੇ ਸਾਲਾਂ ਬਾਅਦ ਸੇਵਾ ਚਾਲੂ ਹੋਈ?
ਇਹ 22 ਸਾਲਾਂ ਸਾਹਿਬ ਕਹਿ ਰਹੇ ਵੀ 22 ਸਾਲਾਂ ਬਾਅਦ ਹੋ ਰਹੀ ਹੈ। ਹਾਂਜੀ।
ਵਧੀਆ ਲਾ ਰਿਹਾ ਗੁਰੂ ਬਾਬੇ ਜੀ ਮਿਹਰ ਕੀਤੀ ਹੈ ਤੇ ਸੇਵਾ ਕਰਨ ਆਏ ਆ।
ਕਿੰਨਾ ਕੁ ਵਡਭਾਗਾ ਸਮਝਦੇ ਆਪਣੇ ਆਪ ਨੂੰ?
ਬਹੁਤ ਕਰਮਾਂ ਵਾਲਾ ਹੀ ਇਹ ਜੇ ਆਏ ਅੱਜ। ਹਾਂਜੀ।
ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ?
ਕੁਛ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਕੇ ਸੇਵਾ ਕਰਨ, ਇਹ ਮੌਕਾ ਦੁਬਾਰਾ ਨਹੀਂ ਮਿਲਣਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਂ ਜੀ ਆਪਣਾ?
ਮੇਰਾ ਜੀ ਦਿਲਬਾਗ ਸਿੰਘ।
ਕਿਹੜੀ ਜਗ੍ਹਾ ਤੋਂ?
ਮੈਂ ਜੰਮੂ ਤੋਂ ਆਇਆ।
ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਸਿਤ ਲਾਏ। ਅਸੀਂ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣਾ ਚਾਹੀਦਾ, ਇੱਕ ਹੀ ਨਿਸ਼ਾਨ ਸਾਹਿਬ ਦੇ ਥੱਲੇ ਆਉਣਾ ਚਾਹੀਦਾ ਤੇ ਸਾਨੂੰ ਜਿਹੜਾ ਹੈ ਮਤਲਬ ਮਹਾਰਾਜ ਜੀ ਦੇ ਅਸਲੀ ਸਿੱਖ ਬਣਨਾ ਚਾਹੀਦਾ। ਜੋ ਮਹਾਰਾਜ ਨੇ ਵਿਰਸਾ ਸਾਨੂੰ ਦਿੱਤਾ ਹੈ, ਚਾਹੇ ਉਹ ਇੰਟਰਨਲ ਹੈ ਜਾਂ ਐਕਸਟਰਨਲ ਹੈ, ਉਹ ਸਾਨੂੰ ਫਾਲੋ ਕਰਕੇ ਆਪਣੀ ਰਹਿਤ ਮਰਿਆਦਾ ਦੇ ਅਨੁਸਾਰ ਸਾਨੂੰ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ। ਬਾਕੀ ਧੰਨ ਧੰਨ ਸਤਿਗੁਰੂ ਮਹਾਰਾਜ ਜੀ ਛੇਵੇਂ ਪਾਤਸ਼ਾਹ ਨੇ ਸਾਨੂੰ ਇਤਨੀ ਮਤਲਬ ਹਰ ਚੀਜ਼, ਮਤਲਬ ਦੁਨੀਆ ਦੀ ਹਰ ਚੀਜ਼ ਸਾਨੂੰ ਦਿੱਤੀ ਹੈ ਕਿ ਜਿਹਦੇ ਨਾਲ ਅਸੀਂ ਹਰ ਚੀਜ਼ ਦੁਨੀਆ ਉੱਤੇ ਉਪਦੇਸ਼ ਦੇ ਸਕਦੇ ਹਾਂ, ਸੱਚ ਦਾ ਉਪਦੇਸ਼ ਦੇ ਸਕਦੇ ਹਾਂ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ।
ਅੱਜ ਜਿਹੜੀ ਸੇਵਾ ਕਰਨ ਆਏ ਹੋ ਬਕਾਇਦਾ ਜੰਮੂ ਤੋਂ?
ਹਾਂਜੀ, ਅਸੀਂ ਨਹੀਂ ਆਏ ਜੀ, ਮਹਾਰਾਜ ਆਪੇ ਹੀ ਲੈ ਕੇ ਆਏ ਹਨ ਸਾਨੂੰ ਤੇ ਸੰਗਤ ਜਿਨ੍ਹਾਂ ਦੇ ਭਾਗਾਂ ਚ ਹੋਏਗੀ, ਮਹਾਰਾਜ ਆਪੇ ਖਿੱਚ ਕੇ ਲੈ ਆਉਂਦੇ ਨੇ ਇਹ ਚੀਜ਼ਾਂ ਨੂੰ।
ਕਿੰਨਾ ਕੁ ਆਪਣਾ ਮੰਦਭਾਗਾ ਸਮਝਦੇ ਹੋ?
ਕਿੰਨਾ ਕੁ ਵਡਭਾਗਾ ਸਮਝਦੇ ਹੋ?
ਜੀ ਜੀ ਬਾਬਾ ਜੀ। ਹਾਂਜੀ, ਬਹੁਤ ਜੀ, ਇਹ ਤੇ ਕਈ ਜਨਮਾਂ ਦੇ ਵਿਛੜੇ, ਪਤਾ ਨਹੀਂ ਕਿੰਨੇ 84 ਲੱਖ ਜੂਨਾਂ ਚੋਂ ਅਸੀਂ ਵਾਪਸ ਆ ਕੇ ਮਹਾਰਾਜ ਨੇ ਕਿਰਪਾ ਕੀਤੀ ਹੈ ਤਾਂ ਇਹ ਵਡਭਾਗਾ ਸਮਾਂ ਮਿਲਿਆ ਸਾਨੂੰ।
ਤੇ ਸੰਗਤ ਨੂੰ ਕੀ ਅਪੀਲ ਕਰਦੇ ਹੋ?
ਸੰਗਤ ਨੂੰ ਅਸੀਂ ਕਹਿੰਦੇ ਹਾਂ ਕਿ ਮਹਾਰਾਜ ਮਨ ਚਿੱਤ ਮਨ ਨਾਲ ਮਤਲਬ ਸੇਵਾ ਦਿਲੋਂ ਕਰਨ ਕੇ ਤਾਂ ਕਿ ਮਤਲਬ ਆਪਣਾ ਜੀਵਨ ਸਫਲ ਹੋਏ ਤੇ ਬਾਕੀਆਂ ਨੂੰ ਵੀ ਸਿੱਖੀ ਨਾਲ ਜੋੜਨ, ਗੁਰਸਿੱਖੀ ਦੀ ਮਤਲਬ ਆਪਣੇ ਮਤਲਬ ਵਿਰਸੇ ਨੂੰ ਬਚਾਉਣ, ਆਪਣੀ ਸਿੱਖੀ ਨਾਲ ਜੋੜਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਬੀਬੀ ਕੌਲਾਂ ਜੀ ਦੇ ਚਰਨ ਛੋਹ ਪ੍ਰਾਪਤ ਪਾਵਨ ਪਵਿੱਤਰ ਸਰੋਵਰ ਦੀ ਕਾਰ ਸੇਵਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜੋ ਕਿ ਪ੍ਰਧਾਨ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਸਮੁੱਚੀ ਮੈਨੇਜਮੈਂਟ ਦੇ ਸਹਿਯੋਗ ਨਾਲ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਟਰਸਟ ਦੇ ਸਹਿਯੋਗ ਨਾਲ ਇਹ ਸਾਰੀ ਜੋ ਕਾਰ ਸੇਵਾ ਹੈ, ਸਰੋਵਰ ਦਾ ਜੋ ਮਹਾਨ ਕੁੰਭ ਦੀ ਸੇਵਾ ਚੱਲ ਰਹੀ ਹੈ, ਇਹ ਸੇਵਾ ਚੱਲ ਰਹੀ ਹੈ। ਕੱਲ ਵੀ ਸੰਗਤਾਂ ਦਾ ਬਹੁਤ ਜ਼ਿਆਦਾ ਠਾਠਾਂ ਮਾਰਦਾ ਇਕੱਠ ਸੀ ਤੇ ਅੱਜ ਵੀ ਆਪ ਜੀ ਦੀ PTC news ਰਾਹੀਂ ਜੋ ਸੰਗਤਾਂ ਨੂੰ ਪਤਾ ਲੱਗਾ ਹੈ, ਅੱਜ ਵੀ ਸੰਗਤਾਂ ਜਿਹੜੀਆਂ ਬਹੁਤ ਜ਼ਿਆਦਾ ਹੁੰਮ ਹੁਮਾ ਕੇ ਪਹੁੰਚੀਆਂ ਹਨ। ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਇਹੋ ਬੇਨਤੀ ਹੈ ਕਿ ਸਤਿਗੁਰੂ ਜੀ ਆਪਣੀਆਂ ਪਿਆਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਜਿਹੜੀਆਂ ਵੀ ਸੰਗਤਾਂ ਜਿਹੜੀਆਂ ਸੇਵਾਵਾਂ ਕਰ ਰਹੀਆਂ ਹਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।